ਹੈਲੋ ਜੀ, sat sri akal ਜੀ। ਮੇਰੇ ਚੈਨਲ Punjabi Toor Family Vlog ਤੇ ਬਹੁਤ ਬਹੁਤ ਸਵਾਗਤ ਹੈ। ਤੇ ਆਪਣੀ ਗਾਂ ਹੈਗੀ ਦੂਜੇ ਸੂਏ ਸੂਗੀ ਤੇ ਪਹਿਲਾਂ ਇਹ ਬੱਚਾ ਡੇਗ ਗਈ ਸੀ ਨਾ ਪਹਿਲੇ ਸੂਏ 7ਵੇਂ ਮਹੀਨੇ ਵਿੱਚ। ਤੇ ਦੇਖੋ ਆਡਰ ਤੁਸੀਂ ਚੈੱਕ ਕਰੋ ਕਿੰਨਾ ਵਧੀਆ ਜਿਹੜਾ ਆਡਰ ਤਿਆਰ ਹੋਇਆ ਹੈਗਾ। ਤੇ ਆਪਾਂ ਇਹਨੂੰ ਕੀ ਖੁਰਾਕ ਪਾਉਣੇ ਆ ਤੇ ਸਾਰੀ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਤੇ ਬਹੁਤ ਹੀ ਜ਼ਿਆਦਾ ਮੈਂ ਮਿਹਨਤ ਕੀਤੀ ਇਹਦੇ ਤੇ ਵੀ ਵਧੀਆ ਇਹ ਆਡਰ ਤਿਆਰ ਹੋਵੇ, ਵਧੀਆ ਗਾਂ ਤਿਆਰ ਹੋਵੇ। ਕਹਿੰਦੇ ਇਹਦੀ ਮਾਂ ਦਾ ਬਹੁਤ ਵਧੀਆ ਆਡਰ ਆ ਜਿਹੜਾ ਤਿਆਰ ਹੁੰਦਾ ਗਾ। ਤੇ ਮੈਨੂੰ ਐਵੇਂ ਸੀ ਵੀ ਇਹਦਾ ਸ਼ਾਇਦ ਨਹੀਂ ਹੋਣਾ, ਕਿਉਂਕਿ ਥੋੜ੍ਹੀ ਜਿਹੀ ਇੰਨੀ ਜਿਹੜੀ ਪਿਓਰ ਨਹੀਂ ਹੈਗੀ, ਪਰ ਰਿਜ਼ਲਟ ਮੈਨੂੰ ਵਧੀਆ ਮਿਲੇਗਾ। ਤੇ ਵਾਹਿਗੁਰੂ ਕਰੇ ਸੁੱਖ ਸਾਂਦ ਨਾਲ ਸੂ ਪੈਣਾ। ਤੇ ਬਹੁਤ ਹੀ ਜ਼ਿਆਦਾ ਮੈਂ ਤੇ ਮਿਹਨਤ ਕੀਤੀ ਆ ਵੀ ਪ੍ਰੋਪਰ ਸਹੀ ਇਹਨੂੰ ਖੁਰਾਕ ਦਿੱਤੀ ਆ। ਤੇ ਆਪਣੇ ਕੀ ਖੁਰਾਕ ਦਿੱਤੀ ਆ, ਚਲੋ ਜੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਦੇ ਹਾਂ। ਜਿਹੜੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਕੀ ਖੁਰਾਕ ਪਾਉਣੀ ਆ ਗਾਂ ਨੂੰ। ਤੇ ਅਗਰ ਚੈਨਲ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਤੁਹਾਨੂੰ ਕੰਮ ਦੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ। ਤੇ ਸਾਡੇ ਤੁਹਾਨੂੰ ਚੈਨਲ ਤੇ ਮਿਲਣਗੇ ਕੰਮ ਦੀ ਵੀਡੀਓ ਮਿਲਣਗੀਆਂ, ਕੋਸ਼ਿਸ਼ ਹੋਊਗੀ ਡੇਲੀ ਜਿਹੜੀ ਅਸੀਂ ਡੇਲੀ ਪਸ਼ੂ ਨੂੰ ਪਾਉਣੇ ਹੈਗੇ ਖੁਰਾਕ ਤੇ ਹੈ ਨਾ ਪਸ਼ੂਆਂ ਬਾਰੇ ਕੋਈ ਵੀ ਜਾਣਕਾਰੀ ਵੀ ਅਸੀਂ ਉਹ ਦੇਈਏ ਡੇਲੀ ਹੈ ਨਾ। ਤੇ ਕੰਮ ਦੇ ਆਪਾਂ ਇੱਕ ਬਲੌਗ ਪਾਉਂਦੇ ਰਹਿੰਦੇ ਹੈਗੇ ਤੇ ਹੈ ਨਾ ਜਿਹੜੇ ਵਿਊਅਰਸ ਨੇ ਆਪਾਂ ਨੂੰ ਕੁਝ ਸਾਨੂੰ ਵੀ ਸਿੱਖਣ ਨੂੰ ਮਿਲੇ ਤੇ ਤੁਹਾਨੂੰ ਵੀ ਕੁਝ ਪਤਾ ਲੱਗੇ। ਤੇ ਐਵੇਂ ਦੀ ਕੋਸ਼ਿਸ਼ ਕਰਾਂਗੇ ਆਪਾਂ ਡੇਲੀ ਜਿਹੜੀ ਵੀਡੀਓ ਪਾਇਆ ਕਰੀਏ। ਤੇ ਅੱਜ ਆਪਾਂ ਦੱਸਾਂਗੇ ਅਸੀਂ ਸੂਣ ਤੋਂ ਪਹਿਲਾਂ ਖੁਰਾਕ ਕੀ ਪਾਉਣੇ ਆ ਜਿਹੜੀ ਗਾਵਾਂ ਨੂੰ ਤੇ ਮੱਝਾਂ ਨੂੰ। ਅੱਜ ਵਾਲੀ ਵੀਡੀਓ 'ਚ ਦੱਸਾਂਗੇ ਗਾਵਾਂ ਦੀ ਖੁਰਾਕ। ਗਾਂ ਆਪਣੀ ਸੂਣ ਵਾਲੀ ਬੈੜ, ਤੇ ਅਸੀਂ ਬੈੜ ਨੂੰ ਕੀ ਪਾਉਣਾ ਸ਼ੁਰੂ ਕੀਤਾ। ਕਈ ਏਰੀਏ ਵਿੱਚ ਗਾਂ ਕਹਿੰਦੇ, ਕਈ ਵਿੱਚ ਬੈੜ ਕਹਿੰਦੇ ਨੇ, ਤੇ ਸਾਡੇ ਵੱਲ ਗਾਂ ਵੱਧ ਕਹਿੰਦੇ ਨੇਗੇ। ਤੇ ਅਸੀਂ ਕੀ ਖੁਰਾਕ ਪਾਉਣੇ ਹੈਗੇ ਤੇ ਤੁਹਾਨੂੰ ਬਾਰੇ ਦੱਸਦੇ ਹੈਗੇ। ਆਪਣੇ ਟਿਊਬਾਂ ਨਾਲ ਟਿਊਬਾਂ ਆਉਂਦੀਆਂ ਨੇ, ਚਾੜ੍ਹਨੀਆਂ ਪੈਂਦੀਆਂ ਨੇਗੀਆਂ। ਤੇ ਫਿਰ ਪਸ਼ੂ ਨੂੰ ਡਰਾਈ ਕਰਨਾ ਚਾਹੀਦਾ, ਕਿਉਂਕਿ ਫਿਰ ਕੋਈ ਮਸਟਿਟਸ ਦੀ ਪ੍ਰੋਬਲਮ ਨਹੀਂ ਆਉਂਦੀ ਪਸ਼ੂ ਨੂੰ ਤੇ ਕੋਈ ਵੀ ਥਣ ਨਹੀਂ ਖਰਾਬ ਹੁੰਦਾ ਹੈਗਾ। ਤੇ ਅਸੀਂ ਟਿਊਬਾਂ ਚਾੜ੍ਹ ਕੇ ਫਿਰ ਜਿਹੜੀ ਗਾਂ ਆਪਾਂ ਡਰਾਈ ਕਰਦੇ ਹੁੰਦੇ ਹੈਗੇ। ਤੇ ਡਰਾਈ ਕਰਨ ਤੋਂ ਬਾਅਦ ਆਪਾਂ 20-25 ਦਿਨ ਕੁਛ ਨਹੀਂ ਪਾਉਣਾ ਪਸ਼ੂ ਨੂੰ। ਤੇ ਵਧੀਆ ਆਪਾਂ ਨੇ ਸੁੱਕੇ ਉੱਤੇ ਰੱਖਣਾ ਗਾ ਵੀ ਹਰੇ ਚਾਰੇ 'ਤੇ, ਵੀ ਕੋਈ ਇਹਨੂੰ ਕੋਈ ਸਪਲੀਮੈਂਟ ਜਾਂ ਕੋਈ ਹੋਰ ਐਕਸਟਰਾ ਫੀਡ ਵਗੈਰਾ ਜਾਂ ਕੋਈ ਖੁਰਾਕ ਨਹੀਂ ਪਾਉਣੀ ਹੈਗੀ। ਤੇ ਫਿਰ ਜਦੋਂ ਪਸ਼ੂ ਦੀ ਡੇਢ ਮਹੀਨਾ ਸੂਣ ਦੇ ਵਿੱਚ ਰਹਿ ਜੇ, ਜਦੋਂ ਪਸ਼ੂ ਦੇ ਸੂਣ ਵਿੱਚ ਡੇਢ ਮਹੀਨਾ ਰਹਿ ਜੇ, ਫਿਰ ਅਸੀਂ ਪਾਉਂਦੇ ਹੁੰਦੇ ਹਾਂ ਇਹ ਵਾਲੇ ਜਿਹੜੇ ਵਿੱਚ ਪੌਚ ਆਉਂਦੇ ਨੇਗੇ, 20-21 ਪੌਚ ਹੁੰਦੇ ਨੇਗੇ। ਤੇ ਉਹ ਡੇਲੀ ਤੁਸੀਂ ਦੋ ਪੌਚ ਵੀ ਪਾ ਸਕਦੇ ਸਵੇਰੇ ਸ਼ਾਮ, ਤੇ ਪਰ ਅਸੀਂ ਪਾਉਣਾ ਡੇਲੀ ਇੱਕ ਪੌਚ। ਜੇ ਤੁਸੀਂ ਚਾਹੋ ਤਾਂ ਦੋ ਪੌਚ ਵੀ ਡੇਲੀ ਪਾ ਸਕਦੇ, ਇੱਕ ਸਵੇਰੇ ਇੱਕ ਸ਼ਾਮ, ਕੋਈ ਚੱਕਰ ਨਹੀਂ ਹੈਗਾ। ਤੇ ਸਾਰੀ ਤੁਹਾਨੂੰ ਉਹਦੇ ਵਿੱਚ ਜਾਣਕਾਰੀ ਦਿੱਤੀ ਹੁੰਦੀ ਹੈਗੀ ਵੀ ਤੁਸੀਂ ਕਿੰਨੇ ਪੌਚ ਪਾਉਣੇ ਨੇਗੇ, ਕਿਵੇਂ ਸ਼ੁਰੂ ਕਰਨਾ ਗਾ, ਸਾਰੇ ਵਿੱਚ ਆਉਂਦਾ ਗਾ। ਇਹ 'ਚ ਇੱਕ ਪੌਚ ਹੁੰਦੇ ਵਿੱਚ ਪਾਊਡਰ ਹੁੰਦਾ ਗਾ, ਹੁਣ ਮੇਰੇ ਕੋਲ ਹੈ ਨਹੀਂ ਕਿਉਂਕਿ ਆਪਣਾ ਇਹ ਖਤਮ ਹੋ ਗਿਆ ਤੇ ਆਪਣੀ ਗਾਂ ਜਿਹੜੀ ਇੱਕ ਦੋ ਦਿਨਾਂ ਵਿੱਚ ਸੂਣ ਵਾਲੀ ਹੈਗੀ ਤੇ ਟਾਈਮ ਲੱਗਿਆ ਹੋਇਆ, ਲਵੇ ਲੱਗਿਆ ਹੋਇਆ ਹੈਗਾ। ਤੇ ਇਹ ਸਭ ਤੋਂ ਪਹਿਲਾਂ ਆਪਾਂ ਇਹ ਪਾਉਣੇ ਹੁੰਦੇ ਹੈਗੇ। ਤੇ ਇਹ ਹੁੰਦਾ ਬਾਰਬਿਕ ਕੰਪਨੀ ਦਾ ਤੇ ਬਹੁਤ ਵਧੀਆ ਰਿਜ਼ਲਟ ਆ, ਬਹੁਤ ਵਧੀਆ ਲੇਵਾ ਤਿਆਰ ਹੁੰਦਾ ਪਸ਼ੂ ਦਾ। ਤੇ ਉਸ ਤੋਂ ਬਾਅਦ ਫਿਰ ਅਸੀਂ ਪਾਉਣੇ ਹੁੰਦੇ ਹਾਂ ਪਸ਼ੂ ਡੇਢ ਮਹੀਨਾ ਸੂਣ ਤੋਂ ਪਹਿਲਾਂ ਆਹ ਪਾਉਣੇ ਹੁੰਦੇ ਹੈਗੇ। ਇਹ ਕਈ ਕੰਪਨੀਆਂ ਦਾ ਆਉਂਦਾ ਗਾ, ਆਡਰ ਸਟਰੋਂਗ ਵਿੱਚ ਵੀ ਆਉਂਦਾ, ਵਾਈਟਮਿਨ ਐਚ ਵੀ ਆਉਂਦਾ ਗਾ, ਕਈ ਉਹਨਾਂ ਵਿੱਚ ਆਉਂਦਾ ਗਾ। ਤੁਸੀਂ ਕੋਈ ਵੀ ਪਾ ਸਕਦੇ ਹੋਗੇ ਜਿਹੜੀ ਕੰਪਨੀ ਤੁਹਾਨੂੰ ਵਧੀਆ ਲੱਗਦੀ ਹੈਗੀ। ਤੇ ਜ਼ਿਆਦਾਤਰ ਮੈਨੂੰ ਵਧੀਆ ਲੱਗਦਾ ਗਾ ਵਾਈਟਮਿਨ ਐਚ, ਪਰ ਇਸ ਵਾਰ ਨਾ ਜਿਹੜੇ ਮੈਡੀਕਲ ਉਹਨਾਂ ਸਟੋਰ ਵਾਲੇ ਨੇ ਨਹੀਂ ਦਿੱਤਾ, ਪਰ ਮੈਨੂੰ ਵਾਈਟਮਿਨ ਐਚ ਵਧੀਆ ਲੱਗਦਾ ਗਾ, ਉਹ ਵਧੀਆ ਹੁੰਦਾ ਗਾ ਵਿਟਾਮਿਨ ਐਚ। ਤੇ ਆਡਰ ਸਟਰੋਂਗ ਐਚ ਹੈਗਾ ਤੇ ਮਿਲਿਆ ਇਹਦਾ ਵੀ, ਤੇ ਥੋੜ੍ਹਾ ਜਿਹਾ ਉਹ ਮਹਿੰਗਾ ਹੁੰਦਾ। ਇਹ ਆ ਜਾਂਦਾ 1000 ਰੁਪਏ ਦੀ ਆਉਂਦੀ ਹੈਗੀ 1 ਲੀਟਰ ਦੀ ਸੀਸੀ। ਤੇ ਜਿਹੜੀ ਹੁਣ ਇੱਕ ਉਹਦੀ ਵਾਈਟਮਿਨ ਐਚ ਦੀ ਆ, ਉਹ ਥੋੜ੍ਹਾ ਜਿਹਾ ਕੋਸਟਲੀ ਹੋ ਗਿਆ, ਉਹ 1400 ਦੀ ਤੁਹਾਨੂੰ 1 ਲੀਟਰ ਦੀ ਪੈਕਿੰਗ ਮਿਲੂਗੀ। ਤੇ ਮਹਿੰਗੇ ਸਸਤੇ ਨੇ ਬਸ ਉਹਨਾਂ ਕਹਿੰਦੇ ਵੀ ਵਧੀਆ ਹੈਗਾ, ਇਹਦਾ ਰੇਟ ਇਹ ਘੱਟ ਹੈਗਾ, ਸ਼ਾਇਦ ਰੇਟ ਇਹਦੇ ਵੱਧ ਗਿਆ ਹੋਊਗਾ, ਇਹਦਾ ਰੇਟ ਇਹ ਘੱਟ ਹੈਗਾ, ਉੱਪਰ 1350 ਲਿਖਿਆ ਹੋਇਆ ਹੈਗਾ। ਵੈਸੇ ਸਾਨੂੰ 1000 ਦੇ ਦਿੱਤਾ ਸੀ, ਕਿਉਂਕਿ ਅਸੀਂ ਸਾਰੀਆਂ ਦਵਾਈਆਂ ਉਹਨਾਂ ਦੀ ਮੈਡੀਕਲ ਜਿਹੜੇ ਸਟੋਰ ਤੋਂ ਲੈਂਦੇ ਹੈਗੇ ਪਸ਼ੂਆਂ ਦੀ ਸੰਗਰੂਰ। ਜੇ ਸੰਗਰੂਰ ਦੇ ਨੇੜੇ ਤੇੜੇ ਆ ਤਾਂ ਸੁਨਾਮੀ ਗੇਟ, ਜਦੋਂ ਆਪਾਂ ਜਾਂਦੇ ਹਾਂ ਸੰਗਰੂਰ ਸੁਨਾਮ ਰੋਡ ਤੋਂ, ਬਿਲਕੁਲ ਉੱਥੇ ਦੁਕਾਨ ਹੈਗੀ। ਤੇ ਰੇਟ ਵੀ ਠੀਕ ਨੇਗੇ ਤੇ ਵਧੀਆ ਸਲਾਹ ਦਿੰਦੇ ਨੇਗੇ ਤੇ ਵਧੀਆ ਦਵਾਈ ਦਿੰਦੇ ਨੇਗੇ। ਅਸੀਂ ਉਹਨਾਂ 'ਤੇ ਲੈ ਕੇ ਆਉਣੇ ਸਾਰੇ ਦਵਾਈਆਂ ਤੇ ਸਾਨੂੰ ਥੋੜ੍ਹਾ ਲੈਸ ਪ੍ਰਾਈਜ਼ ਵਿੱਚ ਲਾਉਂਦੇ, ਕਿਉਂਕਿ ਅਸੀਂ ਡੇਲੀ ਦੋ ਜਾਂ ਤਿੰਨ ਕੋਈ ਨਾ ਕੋਈ ਪਸ਼ੂ ਦੀ ਦਵਾਈ ਜਿਹੜੀ ਆਉਂਦੀ ਰਹਿੰਦੀ ਹੈਗੀ, ਇਸ ਕਰਕੇ ਸਾਨੂੰ ਥੋੜ੍ਹੇ ਜਿਹੇ ਠੀਕ ਰੇਟ ਵਿੱਚ ਦੇ ਦਿੰਦੇ ਨੇਗੇ, ਕਿਉਂਕਿ ਆਪਾਂ ਉਹਨਾਂ ਦੀ ਜਾਂਦੇ ਹੈਗੇ ਜ਼ਿਆਦਾ। ਤੇ ਉਸ ਤੋਂ ਬਾਅਦ ਫਿਰ ਆਪਾਂ ਜਦੋਂ ਗਾਂ ਸੂਣ 'ਚ ਮਹੀਨਾ ਰਹਿ ਜਾਂਦਾ ਗਾ, ਤੇ ਨਾਲ ਦੀ ਨਾਲ ਫਿਰ ਆਪਾਂ ਲੇਟੀ ਰਿੰਨ ਕੇ ਪਾਉਣੀ ਸ਼ੁਰੂ ਕਰ ਦਿੰਦੇ ਹੈਗੇ। ਡੇਲੀ ਆਪਾਂ ਲੇਟੀ ਪਾਉਣੀ ਹੈਗੀ ਰਿੰਨ ਕੇ। ਜਿਵੇਂ ਹੁਣ ਜ਼ਿਆਦਾ ਗਰਮੀ ਹੋ ਗਈ ਇਸ ਤੋਂ ਬਾਅਦ ਤਾਂ ਆਪਾਂ ਭਿਉਂ ਕੇ ਪਾ ਸਕਦੇ ਹੈਗੇ, ਪਰ ਮੈਨੂੰ ਰਿਜ਼ਲਟ ਵਧੀਆ ਲੱਗਦਾ ਵੀ ਲੇਟੀ ਆਪਾਂ ਰਿੰਨ ਕੇ ਪਾਈਏ। ਤੇ ਇਸ ਤੋਂ ਪਹਿਲਾਂ ਕਿਉਂਕਿ ਗਰਮੀ ਘੱਟ ਤੀ ਤਾਂ ਰਿੰਨ ਕੇ ਪਾਈਏ, ਹੁਣ ਆਪਾਂ ਬੰਦ ਕਰ ਦਿੱਤੀ ਲੇਟੀ, ਹੁਣ ਖੁਰਾਕ ਆਪਣੇ ਘਟਾ ਦਿੱਤੀ ਹੈਗੀ। ਤੇ ਨਾਲ ਦੀ ਨਾਲ ਆਪਾਂ ਪਾਉਣੇ ਹੁੰਦੇ ਹਾਂ ਡੇਢ ਮਹੀਨਾ ਜਦੋਂ ਸੂਣ ਲੈ ਕੇ ਰਹੇ ਬੇਸਣ, ਤੇ ਬੇਸਣ, ਤੇਲ, ਸ਼ੱਕਰ, ਤਿੰਨ ਚੀਜ਼ਾਂ ਮਿਕਸ ਕਰਕੇ ਇੱਕ ਬਾਟੀ ਆਪਾਂ ਲੈ ਲੈਣੀ ਬੇਸਣ ਦੀ, ਤੇ ਉਹਦੇ ਵਿੱਚ ਇੱਕ ਛੋਟਾ ਗਲਾਸ ਲੈਣਾ ਆਪਾਂ ਤੇਲ ਦਾ, ਜਿੰਨਾ ਕੁ ਵਧੀਆ ਹੋ ਜੇ, ਗਿੱਲਾ ਹੋ ਜੇ। ਤੇ ਇੱਕ ਬਾਟੀ ਬੇਸਣ ਦੀ ਤੇ ਇੱਕ ਛੋਟਾ ਜਿਹਾ ਗਲਾਸ ਹੁੰਦਾ ਜਿਹੜਾ ਉਹ ਵਾਲਾ ਤੇਲ ਦਾ, ਤੇ ਇੱਕ ਕੌਲੀ ਸ਼ੱਕਰ ਦੀ, ਤੇ ਉਹ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਫਿਰ ਆਪਾਂ ਇਹ ਪਾਉਣੇ ਹੁੰਦੇ ਹੈਗੇ। ਬੇਸਣ ਵੀ ਤੁਸੀਂ ਲੈਣਾ ਵਧੀਆ ਕੁਆਲਿਟੀ ਦਾ, ਜਿਹੜਾ ਆਪ ਪੀਸਿਆ ਹੋਇਆ ਹੋਵੇ ਚੱਕੀ ਤੋਂ, ਜੇ ਤੁਹਾਡੇ ਛੋਲੇ ਹੈਗੇ ਨੇ ਆਪਣੇ ਘਰ ਦੇ ਤਾਂ ਉਸ ਤੋਂ ਬੈਸਟ ਹੈਗਾ। ਤੇ ਵਧੀਆ ਤੁਸੀਂ ਬੇਸਣ ਚੰਗੀ ਤਰ੍ਹਾਂ ਜਿੱਥੇ ਤੁਹਾਨੂੰ ਤਸੱਲੀ ਹੈ ਵੀ ਸਾਨੂੰ ਸ਼ੁੱਧ ਬੇਸਣ ਮਿਲੂਗਾ, ਤੁਸੀਂ ਕੋਸ਼ਿਸ਼ ਕਰਿਓ ਵੀ ਉੱਥੋਂ ਲੈ ਕੇ ਆਓ। ਤੇ ਅਸੀਂ ਬਿਲਕੁਲ ਸ਼ੁੱਧ ਬੇਸਣ ਲੈ ਕੇ ਜਿਹੜੇ ਆਪ ਭਿਉਂਦੇ ਨੇਗੇ, ਥੋੜ੍ਹਾ ਜਿਹਾ 20 ਰੁਪਏ ਮਹਿੰਗਾ ਪਿਆ ਕਿੱਲੋ ਮਗਰ, ਤੇ ਅਸੀਂ ਲੈ ਕੇ ਆਏ ਸੀ 10 ਕਿੱਲੋ ਤੇ 100 ਰੁਪਏ ਕਿੱਲੋ ਪਿਆ ਸੀਗਾ। ਇਹ ਮੇਰੇ ਪੈਕਟ ਨੇ, ਕਿੱਲੋ ਕਿੱਲੋ ਦੇ ਪੈਕਟ ਨੇਗੇ, 10 ਪੈਕਟ ਆਏ ਸੀ, ਕਿਉਂਕਿ ਆਪਣੀ ਦੂਜੀ ਗਾਂ ਵੀ ਸੂਣ ਵਾਲੀ ਆ। ਇਹ ਪਰ ਆਪਾਂ ਨਾਲ ਦੀ ਨਾਲ ਪਾਉਣਾ ਵੀ ਸ਼ੁਰੂ ਕਰ ਦਾਂਗੇ, 2 ਮਹੀਨੇ ਰਹਿ ਗਏ ਨੇ ਸੂਣ ਦੇ ਵਿੱਚ, ਤੇ ਇਹਨੂੰ ਆਪਾਂ ਇਹ ਪਾਉਣ ਲੱਗ ਰਹੇ ਹੈਗੇ, ਕਿਉਂਕਿ 2-3 ਦਿਨ ਲਊਗੀ ਸੂਣ ਦੇ ਵਿੱਚ। ਪਹਿਲਾਂ ਆਪਣੇ 5 ਕਿੱਲੋ ਬੇਸਣ ਇਹਨੂੰ ਖਵਾ ਦਿੱਤਾ ਗਾ ਪਹਿਲਾਂ, 10 ਕਿੱਲੋ ਆਪਾਂ ਹੋਰ ਲੈ ਕੇ ਆਏ। ਦੇਖੋ 5 ਕਿੱਲੋ ਵਿੱਚ ਸ਼ਾਇਦ ਹੋਰ ਖਵਾਇਆ ਜਾਵੇ। ਤੁਸੀਂ ਬੇਸਣ ਜਿੰਨਾ ਪਾ ਦਿਓ, 10 ਕਿੱਲੋ ਪਾ ਦਿਓ, 15 ਕਿੱਲੋ ਪਾ ਦਿਓ, ਉਨੀ ਘੱਟ ਆ।
ਤੇ ਗਾਂ ਨੂੰ ਤੇਲ ਪੰਜ, ਗਾਂ ਜਾਂ ਮੱਝਾਂ, ਘੱਟੋ ਘੱਟ 5-6 ਲੀਟਰ ਤੇਲ ਤੁਸੀਂ ਜ਼ਰੂਰ ਪਾਉਣਾ ਗਾਂ ਨੂੰ। ਤੇਲ ਨਾਲ ਪਸ਼ੂ ਦੀ ਸਾਈਨ ਆਉਂਦੀ ਆ ਅਤੇ ਨਾਲ ਤੇਲ ਠੰਡਾ ਹੁੰਦਾ ਅਤੇ ਦੁੱਧ ਵਾਸਤੇ ਬਹੁਤ ਵਧੀਆ। ਬੇਸਣ ਵੀ ਜਿਵੇਂ ਇਹਨਾਂ ਨੂੰ ਗਾਵਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਬੈਵਾਦੀ ਦੀ, ਅਤੇ ਤਾਂ ਆਪਾਂ ਜੇ ਮੌਸਮ ਠੀਕ ਆ ਤਾਂ ਥੋੜ੍ਹਾ ਜਿਹਾ ਆਪਾਂ 2 ਚਮਚੇ ਤਾਰਾ ਮੀਰਾ ਸੂਹ ਵੀ ਲੈ ਸਕਦੇ ਹੈਗੇ, ਜਿਹਨੂੰ ਸੂਪ ਵੀ ਕਹਿੰਦੇ ਨੇ ਅਤੇ ਤਾਰਾ ਮੀਰਾ ਵੀ ਕਹਿੰਦੇ ਨੇ, ਆਪਾਂ ਉਹ ਵੀ ਵਿੱਚ ਪਾ ਸਕਦੇ ਲੇਟੀ ਵਿੱਚ ਰਿੰਨ ਕੇ ਪਾਉਣੇ ਹੈਗੇ। ਜੇ ਮੌਸਮ ਠੰਡਾ, ਗਰਮੀ ਨਹੀਂ, ਕਿਉਂਕਿ ਉਹ ਗਰਮ ਹੁੰਦਾ ਅਤੇ ਉਹਨਾਂ ਬੈਵਾਦੀ ਨਹੀਂ ਹੁੰਦੀ, ਪਰ ਬੇਸਣ ਦਾ ਵੀ ਬਹੁਤ ਵਧੀਆ ਰਿਜ਼ਲਟ ਹੈਗਾ, ਕਿਉਂਕਿ ਸਾਡੀ ਗਾਂ ਜਿਹੜੀ ਬਹੁਤ ਜ਼ਿਆਦਾ ਚੀਸਾਂ ਪੈਂਦੀ ਸੀ ਲੱਤਾਂ ਵਿੱਚ, ਥੋੜ੍ਹੀ ਲੱਤਾਂ ਥੋੜ੍ਹੀ ਹੋਈ ਕਮਜ਼ੋਰ ਹੈਗੀ, ਸਪਲੀਮੈਂਟ ਦੀ ਘਾਟ ਆ, ਅਤੇ ਅਸੀਂ ਉਹਨੂੰ ਇਸ ਕਰਕੇ ਬੇਸਣ ਵੱਧ ਪਾਇਆ ਹੈਗਾ। ਅਤੇ ਉਸ ਤੋਂ ਇਲਾਵਾ ਆਪਾਂ ਲੀਵਰ ਟੋਨਿਕ ਪਾ ਸਕਦੇ ਹੈਗੇ। ਜੇ ਤੁਹਾਡਾ ਪਸ਼ੂ ਘੱਟ ਕੱਖ ਖਾਂਦਾ ਗਾ ਤਾਂ ਲੀਵਰ ਟੋਨਿਕ। ਅਤੇ ਖੁਰਾਕ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਜਦੋਂ ਡਰਾਈ ਕਰ ਦੇਣੀ ਹੈਗੀ ਤਾਂ ਕੀੜਿਆਂ ਦੀ ਗੋਲੀ ਜ਼ਰੂਰ ਦੇਣੀ ਹੈਗੀ, ਉਸ ਤੋਂ ਬਾਅਦ ਖੁਰਾਕ ਸ਼ੁਰੂ ਕਰਨੀ ਹੈਗੀ, ਕਿਉਂਕਿ ਫਿਰ ਪਸ਼ੂ ਨੂੰ ਲੱਗਦੇ ਖਾਧਾ ਪੀਤਾ। ਅਤੇ ਸੋ ਹੁਣ ਮੈਂ ਵੀਡੀਓ ਸ਼ੁਰੂ ਵਿੱਚ ਲੇਵਾ ਚੈੱਕ ਕਰਾਇਆ ਗਾ, ਬਹੁਤ ਵਧੀਆ ਰਿਜ਼ਲਟ ਮਿਲਿਆ ਅਤੇ ਉਮੀਦ ਹੈ ਇਸ ਵਾਰ ਵੀ ਵਧੀਆ ਜਿਹੜੀ ਗਾਂ ਦੁੱਧ ਦੇਊਗੀ, ਕਿਉਂਕਿ ਪਿਛਲਾ ਸੂਆ ਉਹਦਾ ਖਰਾਬ ਹੋ ਗਿਆ ਸੀ, 11 ਕੁ ਲੀਟਰ ਦੁੱਧ ਦਿੱਤਾ, ਕਿਉਂਕਿ ਸੱਤਵੇਂ ਮਹੀਨੇ ਸੂ ਪਈ ਸੀ। ਇਸ ਵਾਰ ਵਾਹਿਗੁਰੂ ਕਰੇ ਨਾ ਠੀਕ ਠਾਕ ਸੂ ਪਈ। ਅਤੇ ਜੇ ਪਸ਼ੂ ਦੀ ਜੇਰ ਸਹੀ ਪੈਂਦੀ ਆ, ਸਾਰਿਆਂ ਨਾਲੋਂ ਵਧੀਆ ਮੇਨ ਗੱਲ ਆ ਜੇਰ ਸਹੀ ਪਵੇ ਪਸ਼ੂ ਦੀ। ਅਤੇ ਸੱਚੀ ਇੱਕ ਅਸੀਂ ਪਾਉਂਦੇ ਪ੍ਰਸਾਦ, ਅਤੇ ਇੱਕ ਟਾਈਮ ਪਾਉਣੀ ਹੁੰਦੀ ਆ ਲੇਟੀ ਡੇਢ ਮਹੀਨਾ ਪਹਿਲਾਂ, ਅਤੇ ਫਿਰ ਜਦੋਂ ਇੱਕ 10 ਕੁ ਦਿਨ ਰਹਿ ਜਾਂਦੇ ਸੂਣ ਦੇ, ਫਿਰ ਉਸ ਤੋਂ ਬਾਅਦ ਫਿਰ ਅਸੀਂ ਪ੍ਰਸਾਦ ਸ਼ੁਰੂ ਕਰ ਦਿੰਦੇ ਹੁੰਦੇ ਗਾਂ ਨੂੰ ਪਾਉਣਾ, ਅਤੇ ਉਹ ਵੀ ਤੇਲ ਦਾ, ਸਰ੍ਹੋਂ ਦੇ ਤੇਲ ਦਾ। ਤੁਸੀਂ ਬੇਸਣ ਦਾ ਵੀ ਬਣਾ ਕੇ ਦੇ ਸਕਦੇ ਹੋ ਅਤੇ ਕਣਕ ਦੇ ਆਟੇ ਦਾ ਵੀ। ਅਤੇ ਪ੍ਰਸਾਦ ਪਾਉਣਾ ਹੁੰਦੇ ਇੱਕ ਟਾਈਮ ਪ੍ਰਸਾਦ, ਇੱਕ ਟਾਈਮ ਬੇਸਣ, ਇੱਕ ਟਾਈਮ ਲੇਟੀ, ਤਿੰਨ ਟਾਈਮ ਆਪਾਂ ਐਵੇਂ ਖੁਰਾਕ ਪਾਉਣੀ ਹੁੰਦੇ ਹਾਂ। ਕੁਛ ਹੁੰਦੇ ਵੀ ਵੱਧ ਤੋਂ ਵੱਧ ਆਪਾਂ ਦੇਸੀ ਖੁਰਾਕ ਪਾਈਏ ਪਸ਼ੂ ਨੂੰ ਤਾਂ ਉਹ ਵਧੀਆ ਰਿਜ਼ਲਟ ਹੈਗਾ। ਅਤੇ ਬਾਕੀ ਵੀ ਹੈ ਨਾ ਪ੍ਰੋਪਰ ਸਹੀ ਨਹੀਂ ਲੇਵਾ ਬਣਾ ਰਿਹਾ ਹੁੰਦਾ, ਤੁਸੀਂ 20 ml ਵੀ ਕਰ ਸਕਦੇ ਹੋ ਇਹਨੂੰ। ਅਤੇ ਮੈਂ ਵੈਸੇ 10 ml ਦੀ ਡੋਜ਼ ਦਿੱਤੀ ਹੈ, ਕਿਉਂਕਿ ਨਾਲ ਮੈਂ ਪੌਚ ਵੀ ਪਾਉਣ ਲੱਗ ਰਹੀ ਸੀਗੀ ਅਤੇ ਮੈਨੂੰ ਐਂ ਸੀ ਵੀ ਉਹਨਾਂ ਦੀ ਵੀ ਡੋਜ਼ ਹੈਗੀ ਆ, ਅਤੇ ਵੀ 10 ml ਇਹ ਪਾਇਆ ਹੈਗਾ ਆਪਾਂ ਨੇ। ਇਹ ਮਹੀਨੇ ਵਿੱਚ ਖਤਮ ਹੋ ਗਏ ਦੋਨੇ ਚੀਜ਼ਾਂ। ਫਿਰ ਉਸ ਤੋਂ ਬਾਅਦ ਜਦੋਂ ਪਸ਼ੂ 10-12 ਦਿਨ ਸੂਣ ਦੇ ਵਿੱਚ ਰਹਿ ਜਾਣ, ਟਾਈਮ ਪੂਰਾ ਹੋਣ ਦੇ ਵਿੱਚ, ਫਿਰ ਆਪਾਂ ਪਾਉਣੇ ਆ ਤੇਲ ਦਾ ਪ੍ਰਸਾਦ ਕਰਕੇ। ਤੁਸੀਂ ਬੇਸਣ ਦੇ ਵਿੱਚ ਵੀ ਪਾ ਸਕਦੇ ਹੋ ਅਤੇ ਐਵੇਂ ਵੀ ਪਾ ਸਕਦੇ ਹੋਗੇ। ਬਾਕੀ ਤੇਲ ਆਪਾਂ ਕਰ ਦਿੰਦੇ ਹਾਂ ਬੇਸਣ ਵਿੱਚ ਮਿਕਸ 3-4 ਕਿਲੋ ਅਤੇ 2 ਕਿਲੋ ਆਪਾਂ ਚਾਰ ਦਿੰਦੇ ਪ੍ਰਸਾਦ ਕਰਕੇ। ਪਸ਼ੂ ਨੂੰ ਜਿੰਨਾ ਤੇਲ ਖਵਾਇਆ ਜਾਵੇ ਉਨਾ ਵਧੀਆ ਰਿਜ਼ਲਟ ਮਿਲਦਾ ਆਪਾਂ ਨੂੰ, ਲੇਵਾ ਵਧੀਆ ਬਣਦਾ ਅਤੇ ਨਾਲ ਪਸ਼ੂ ਦੁੱਧ ਵੀ ਬਹੁਤ ਵਧੀਆ ਦਿੰਦਾ ਬਾਅਦ ਵਿੱਚ। ਅਤੇ ਤੇਲ ਪਸ਼ੂ ਨੂੰ ਵੱਧ ਤੋਂ ਵੱਧ ਪਾਉਣਾ ਚਾਹੀਦਾ ਹੈਗਾ, ਘੱਟੋ ਘੱਟ 5-6 ਲੀਟਰ ਤੇਲ ਤਾਂ ਜ਼ਰੂਰ ਹੈ, ਜੇ ਤੁਸੀਂ ਵੱਧ ਪਾ ਸਕਦੇ ਹੋ। ਅਤੇ ਤੇਲ ਪਰ ਘਰ ਦਾ ਹੋਵੇ, ਘਰ ਦੀ ਜਿਹੜੀ ਕੱਚੀ ਘਾਣੀ ਆਪਣਾ ਕਢਾਇਆ ਤੇਲ, ਉਹ ਹੋਣਾ ਜ਼ਰੂਰੀ ਹੈਗਾ, ਕਿਉਂਕਿ ਜਿਹੜਾ ਆਪਣੀ ਚੀਜ਼ ਆਪਾਂ ਲੈ ਕੇ ਆਉਂਦੇ ਹੈਗੇ ਬਾਜ਼ਾਰ ਦੇ ਵਿੱਚੋਂ ਪੈਕਿੰਗ ਵਾਲੀਆਂ, ਉਹਨਾਂ ਵਿੱਚ ਮਿਲਾਵਟ ਹੁੰਦੀ ਹੈਗੀ। ਆਪਣੇ ਘਰ ਦਾ ਸ਼ੁੱਧ ਤੇਲ ਹੋਵੇ, ਤੁਸੀਂ ਉਹ ਪਸ਼ੂ ਨੂੰ 6-7 ਕਿਲੋ ਪਾ ਸਕਦੇ ਹੋਗੇ।
ਜੇ ਤੁਹਾਡੇ 'ਚ ਵਧੀਆ ਤੇ ਆਪਣੇ ਘਰ ਘਰ ਦੀ ਸਰੋਂ ਹੈਗੀ ਆ, ਨਹੀਂ 5 ਲੀਟਰ ਤੇਲ ਦਾ ਹਰ ਇੱਕ ਪਸ਼ੂ ਨੂੰ ਸੂਣ ਤੋਂ ਪਹਿਲਾਂ ਜ਼ਰੂਰੀ ਪਾਉਣਾ। ਤੇ ਪਸ਼ੂ ਦਾ ਅਸੀਂ ਪਿੰਡਾ ਦੇਖੋ ਕਿਵੇਂ ਚਮਕਣ ਲੱਗ ਜੂ, ਸਾਈਨ ਆਉਣ ਲੱਗ ਜੂਗੀ ਤੇਲ ਦੇ ਨਾਲ। ਤੇ ਤੇਲ ਦਾ ਬਹੁਤ ਵਧੀਆ ਰਿਜ਼ਲਟ ਮਿਲਦਾ, ਪਸ਼ੂ ਨੂੰ ਜ਼ਰੂਰ ਪਾਉਣਾ ਚਾਹੀਦਾ ਆਪਾਂ ਨੂੰ। ਤੇ ਬੇਸਣ, ਤੇਲ ਇਹ ਸਾਰੀ ਚੀਜ਼ਾਂ ਆਪਾਂ ਨੂੰ ਜ਼ਰੂਰ ਨੇ ਪਸ਼ੂ ਨੂੰ ਪਾਉਣੀਆਂ, ਚਾਹੇ ਆਪਾਂ ਫੀਡ ਖਲ ਘੱਟ ਪਾ ਦਈਏ, ਪਰ ਇਹ ਚੀਜ਼ਾਂ ਪਾਉਣੀਆਂ ਬਹੁਤ ਜ਼ਰੂਰੀ ਨੇ ਜੇ ਆਪਾਂ ਵਧੀਆ ਤਿਆਰ ਕਰਨਾ ਪਸ਼ੂ, ਵਧੀਆ ਅੰਦਰੋਂ ਪਸ਼ੂ ਜਿਹੜਾ ਸਟਰੋਂਗ ਹੋਵੇ, ਤਾਕਤਵਰ ਹੋਵੇ ਤੇ ਸੂਣ ਵੇਲੇ ਕੋਈ ਪ੍ਰੋਬਲਮ ਨਾ ਆਵੇ ਤੇ ਕੋਈ ਜੇਰ ਵਗੈਰਾ ਅੰਦਰ ਰਹੇ ਪਸ਼ੂ ਦੀ, ਤਾਂ ਆਪਾਂ ਪ੍ਰਸਾਦ ਪਾਉਣੇ 10 ਦਿਨ ਪਹਿਲਾਂ ਤੇ ਪ੍ਰਸਾਦ ਪਾਉਣਾ ਬਹੁਤ ਜ਼ਰੂਰੀ ਹੈਗਾ, ਤਾਂ ਜਿਹੜੇ ਪਸ਼ੂ ਦੇ ਸਹੀ ਜੇਰ ਪਵੇ ਤੇ ਪਸ਼ੂ ਵਧੀਆ ਸੂਪੇ ਪਈ, ਜਾਣੀ ਕਿ ਪਸ਼ੂ ਆਪਣੇ ਆਪ ਸੂਪੇ, ਆਪਾਂ ਨੂੰ ਸਵਾਉਣਾ ਨਾ ਪਵੇ। ਤੇਲ ਦਾ ਇੰਨਾ ਵਧੀਆ ਰਿਜ਼ਲਟ ਆ। ਚਲੋ
ਜੀ, ਆਪਣੀ ਅੱਜ ਵੀ ਆਪਾਂ ਬੈੜ ਨੂੰ ਕੀ ਖੁਰਾਕ ਪਾਉਣੇ ਹੈਗੇ। ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕੰਮ ਦੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਈ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚਲੋ ਜੀ, ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਕਿਸੇ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਲਈ sat sri akal ਜੀ, ਬਾਏ।